ਸਵਾਗਤ ਹੈ PTC news ਵਿੱਚ ਸਾਰੇ ਦਰਸ਼ਕਾਂ ਦਾ। ਮੈਂ Harpreet Singh, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ Vichar Taqrar. ਇੱਕ ਬੇਹੱਦ ਅਹਿਮ ਤੇ ਖਾਸ ਮੁੱਦੇ ਤੇ ਵਿਚਾਰ ਚਰਚਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਜਦ ਦਾ ਪੰਚਾਇਤੀ ਚੋਣਾਂ ਨੂੰ ਲੈ ਕੇ ਐਲਾਨ ਹੋਇਆ, ਤਦ ਦਾ ਪਿੰਡਾਂ ਦੇ ਵਿੱਚ ਸਰਗਰਮੀਆਂ ਜਿਹੜੀਆਂ ਉਹ ਲਗਾਤਾਰ ਵੱਧ ਗਈਆਂ ਨੇ। ਨਾ ਸਿਰਫ ਸਰਗਰਮੀਆਂ ਵਧੀਆਂ ਨੇ, ਬਲਕਿ ਲੋਕਾਂ ਦੀਆਂ ਖੱਜਲ ਖੁਆਰੀਆਂ ਵੀ ਵੱਧ ਗਈਆਂ ਨੇ। ਕੁਝ ਲੋਕਾਂ ਦਾ ਇਹ ਇਲਜ਼ਾਮ ਹੈ ਕਿ ਪੰਚਾਇਤੀ ਚੋਣਾਂ ਦੇ ਲਈ ਤਿਆਰੀਆਂ ਨੇ ਜਿਹੜੀਆਂ ਉਹ ਮੁਕੰਮਲ ਨਹੀਂ ਨੇ। ਪੰਚਾਇਤੀ ਚੋਣਾਂ ਦਾ ਐਲਾਨ ਜਲਦਬਾਜ਼ੀ ਦੇ ਵਿੱਚ ਕਰ ਦਿੱਤਾ ਗਿਆ, ਨਾ ਲਿਸਟਾਂ ਪਹੁੰਚੀਆਂ, ਨਾ ਆਰਓ ਸਾਹਿਬ ਪਿੰਡਾਂ ਦੇ ਵਿੱਚ ਮੌਜੂਦ ਨੇ। ਸੋ ਇਸ ਕਰਕੇ ਪੰਚਾਇਤੀ ਚੋਣਾਂ ਹਵਾ ਦੇ ਵਿੱਚ ਲਟਕੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ ਇਹਨਾਂ ਗੱਲਾਂ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ ਸੀਗਾ, ਜਿਹੜਾ ਹਜੇ ਤੱਕ ਨਹੀਂ ਦਿੱਤਾ ਗਿਆ। ਔਰ ਕੁਝ ਲੋਕ ਤਾਂ ਇੱਥੋਂ ਤੱਕ ਇਲਜ਼ਾਮ ਲਾ ਰਹੇ ਨੇ ਕਿ ਇਹ ਜਾਣਬੁੱਝ ਕੇ ਕੀਤਾ ਜਾ ਰਿਹਾ ਤਾਂ ਜੋ ਅੰਤਲੇ ਸਮੇਂ ਦੇ ਵਿੱਚ ਆ ਕੇ ਕੁਝ ਘੁਟਾਲਾ ਕੀਤਾ ਜਾ ਸਕੇ ਇਸ ਪੂਰੇ ਮਸਲੇ ਤੇ। ਸਭ ਤੋਂ ਪਹਿਲਾਂ ਕੁਝ ਜਾਣਕਾਰੀਆਂ ਨੇ, ਇਸ ਨੂੰ ਲੈ ਕੇ ਤੁਹਾਡੀ ਜਾਣਕਾਰੀ ਤੁਹਾਡੇ ਸਾਹਮਣੇ ਰੱਖ ਰਹੇ ਹਾਂ ਕਿ ਪੰਚਾਇਤੀ ਚੋਣਾਂ ਲਈ ਹੁਣ NOC ਜਾਂ NDC ਦੀ ਜ਼ਰੂਰਤ ਨਹੀਂ ਹੋਵੇਗੀ, ਇਹ ਐਲਾਨ ਹੈ ਜਿਹੜਾ ਇਹ ਕੀਤਾ ਗਿਆ। ਇਸ ਤੋਂ ਇਲਾਵਾ ਸੂਬਾ ਚੋਣ ਕਮਿਸ਼ਨ ਵੱਲੋਂ ਪੱਤਰ ਜਾਰੀ ਕੀਤਾ ਗਿਆ, ਹਲਫਨਾਮਾ ਦੇ ਕੇ ਵੀ ਨਾਮਜ਼ਦਗੀ ਹੈ ਜਿਹੜੀ ਉਹ ਦਾਖਲ ਹੋ ਸਕੇਗੀ। ਆਰਓ ਵੱਲੋਂ ਰਿਪੋਰਟ ਦੇਣ ਲਈ ਸੰਬੰਧਿਤ ਅਥਾਰਟੀ ਨੂੰ ਕਾਗਜ਼ ਭੇਜੇ ਜਾਣਗੇ। ਸੰਬੰਧਿਤ ਅਥਾਰਟੀ 24 ਘੰਟਿਆਂ ਦੇ ਅੰਦਰ ਅੰਦਰ ਆਪਣੀ ਰਿਪੋਰਟ ਹੈ ਜਿਹੜੀ ਉਹ ਦੇਗੀ। ਹੁਣ ਕੁਝ ਥਾਵਾਂ ਤੇ ਇਹ ਇਲਜ਼ਾਮ ਲਾਇਆ ਜਾ ਰਿਹਾ ਕਿ ਲਿਸਟਾਂ ਹੀ ਨਹੀਂ ਪਹੁੰਚੀਆਂ। ਜੇ ਲਿਸਟਾਂ ਹੀ ਨਹੀਂ ਪਹੁੰਚੀਆਂ ਤਾਂ ਕੰਮ ਕਿਵੇਂ ਹੋਏਗਾ? ਪੰਚਾਇਤੀ ਚੋਣਾਂ ਤੋਂ ਪਹਿਲਾਂ ਸਰਕਾਰੀ ਪ੍ਰਬੰਧਾਂ ਦੇ ਵਿੱਚ ਇੱਕ ਵੱਡੀ ਕਮੀ ਹੈ ਜਿਹੜੀ ਉਹ ਦੇਖੀ ਹੈ। ਕਈ ਪਿੰਡਾਂ ਦੇ ਵਿੱਚ ਲਿਸਟਾਂ ਨਹੀਂ ਪਹੁੰਚੀਆਂ। ਸ਼੍ਰੋਮਣੀ Akali Dal ਨੇ ਚੁੱਕੇ ਨੇ ਕਈ ਸਵਾਲ। ਫਰੀਦਕੋਟ ਦੇ BDPO ਦਫ਼ਤਰ ਪਹੁੰਚੇ ਪਰਮਬੰਸ ਸਿੰਘ ਬੰਟੀ ਰੋਮਾਣਾ, ਉਹਨਾਂ ਨੇ ਇਹ ਕਿਹਾ ਕਿ ਲੋਕਾਂ ਨੂੰ ਵੋਟਰ ਸੂਚੀਆਂ ਤੱਕ ਨਹੀਂ ਮਿਲ ਰਹੀਆਂ। BDPO ਦਫ਼ਤਰ ਦੇ ਵਿੱਚ ਅਫਸਰ ਵੀ ਮੌਜੂਦ ਨਹੀਂ। ਲੋਕਾਂ ਨੇ ਸਖਤ ਇਤਰਾਜ਼ ਵੀ ਜਤਾਇਆ ਕਿ ਜੇ ਅਫਸਰ ਹੀ ਮੌਜੂਦ ਨਹੀਂ ਫਿਰ ਅਸੀਂ ਕੀ ਕਰ ਸਕਾਂਗੇ ਜਾਂ ਕਿਵੇਂ ਕੰਮ ਕਰ ਸਕਾਂਗੇ। ਇਸ ਤੋਂ ਇਲਾਵਾ ਇੱਕ ਹੋਰ ਬੜਾ ਇਸ਼ੂ ਹੈ ਜਿਹੜਾ ਪੰਚਾਇਤੀ ਇਲੈਕਸ਼ਨ ਨਾਲ ਜੁੜਿਆ ਹੋਇਆ ਹੈ। ਇੱਕ ਪਾਸੇ ਸਰਬਸੰਮਤੀ ਦੀਆਂ ਗੱਲਾਂ ਤੇ ਦੂਜੇ ਪਾਸੇ ਰਿਜ਼ਰਵੇਸ਼ਨ ਦਾ ਰੌਲਾ। ਪਿੰਡਾਂ ਦੇ ਵਿੱਚ ਰਿਜ਼ਰਵੇਸ਼ਨ ਦਾ ਰੌਲਾ ਪੈ ਰਿਹਾ ਕਿ ਜਿਹੜੇ ਪਿੰਡ ਰਿਜ਼ਰਵ ਕੀਤੇ ਗਏ ਨੇ ਉਹਨਾਂ ਨੂੰ ਲੈ ਕੇ ਰਿਜ਼ਰਵ ਪਿੰਡਾਂ ਨੂੰ ਜਨਰਲ ਤੇ ਜਨਰਲ ਪਿੰਡਾਂ ਨੂੰ ਰਿਜ਼ਰਵ ਕਰਨ ਦਾ ਇਹ ਰੌਲਾ ਪਿਆ ਹੋਇਆ। ਪਿੰਡ ਵਾਸੀਆਂ ਨੇ ਸਖਤ ਇਤਰਾਜ਼ ਜਤਾਇਆ, ਜਿੱਥੇ ਐਸਸੀ ਵੋਟ ਹੀ ਨਹੀਂ ਉਹ ਪਿੰਡ ਵੀ ਰਿਜ਼ਰਵ ਕਰ ਦਿੱਤੇ ਗਏ ਨੇ। ਸੁਨਾਮ, ਰਾਮਪੁਰਾ ਫੂਲ, ਤਰਨਤਾਰਨ ਦੇ ਵਿੱਚ ਇਦਾਂ ਦੇ ਪ੍ਰਦਰਸ਼ਨ ਵੀ ਹੋ ਰਹੇ ਨੇ। ਲੋਕਾਂ ਦਾ ਇਲਜ਼ਾਮ ਹੈ ਕਿ ਸ਼ਰੇਆਮ ਧੱਕੇਸ਼ਾਹੀ ਹੋ ਰਹੀ ਹੈ। ਸ਼੍ਰੋਮਣੀ Akali Dal ਦੇ ਸੀਨੀਅਰ ਆਗੂ ਬਿਕਰਮ ਮਜੀਠੀਆ ਵੀ ਨੇ ਵੀ ਸਵਾਲ ਚੁੱਕੇ ਨੇ। ਉਹਨਾਂ ਨੇ ਕਿਹਾ BDPO ਦਫ਼ਤਰਾਂ ਦੇ ਵਿੱਚ ਵੋਟਰ ਸੂਚੀਆਂ ਨਹੀਂ ਮਿਲ ਰਹੀਆਂ, ਕਈ ਥਾਵਾਂ ਤੇ ਲੋਕਾਂ ਦੀਆਂ ਵੋਟਾਂ ਜਾਣਬੁੱਝ ਕੇ ਕੱਟੀਆਂ ਗਈਆਂ ਔਰ ਜਿਹੜੇ ਰਿਜ਼ਰਵ ਪਿੰਡ ਸੀ ਉਹਨਾਂ ਨੂੰ ਜਨਰਲ ਕੈਟਾਗਰੀ ਦੇ ਵਿੱਚ ਪਾ ਦਿੱਤਾ ਗਿਆ, ਜਨਰਲ ਕੈਟਾਗਰੀ ਦੇ ਵਾਲੇ ਰਿਜ਼ਰਵ ਦੇ ਵਿੱਚ ਪਾ ਦਿੱਤੇ ਗਏ। ਲੋਕ ਜਿਹੜੇ ਨੇ ਉਹ ਖੱਜਲ ਖੁਆਰ ਹੋ ਰਹੇ ਨੇ। ਕੁਝ ਬਾਈਟਾਂ ਵੀ ਆਈਆਂ ਨੇ ਸਾਡੇ ਕੋਲ, ਉਹ ਵੀ ਤੁਹਾਨੂੰ ਸੁਣਾ ਦਿੰਦੇ।
ਡੀਸੀ ਸਾਹਿਬ ਲਿਸਟ ਜਾਰੀ ਕਰਦੇ ਆ ਪਿੰਡਾਂ ਦੀ, ਜਿਹੜੇ ਕਿਹੜੇ ਰਿਜ਼ਰਵ ਨੇ, ਕਿਹੜੇ ਜਨਰਲ ਨੇ। ਡੀਸੀ ਸਾਹਿਬ ਇੱਕ ਸਾਈਨਡ ਲਿਸਟ ਕੱਢਦੇ ਨੇ ਕਿ ਆਹ ਲਿਸਟ ਹੈਗੀ ਹੈ। ਹੁਣੇ ਘੰਟਾ ਕੁ ਪਹਿਲੇ ਵੀ ਸਾਨੂੰ ਪਤਾ ਲੱਗਿਆ ਕਿ ਗੰਡੀਵਿੰਡ ਬਲਾਕ ਦੇ ਵਿੱਚ ਨਵੀਂ ਲਿਸਟ ਲਗਾ ਦਿੱਤੀ ਗਈ ਹੈ, ਕਹਿਣ ਦੇ ਬਰਾਬਰ ਕਿ ਐਮਐਲਏ ਵੱਲੋਂ ਲਵਾ ਦਿੱਤੀ ਗਈ ਹੈ। ਇਹ ਸ਼ਰੇਆਮ ਧਾਂਦਲੇਬਾਜ਼ੀ ਹੈ ਜੀ। ਅੱਜ ਤੱਕ ਇਹ ਹਿਸਟਰੀ ਦੇ ਵਿੱਚ ਨਹੀਂ ਕਦੀ ਇਦਾਂ ਹੋਇਆ ਕਿ ਸਵੇਰੇ ਡੀਸੀ ਇੱਕ ਲਿਸਟ ਜਾਰੀ ਕਰਦਾ ਤੇ ਕੁਝ ਚਿਰ ਬਾਅਦ ਐਮਐਲਏ ਕਹਿ ਕੇ ਤੇ ਬਦਲਵਾ ਕੇ ਫਿਰ ਲਿਸਟ ਚੇਂਜ ਕਰਵਾ ਲੈਂਦਾ। ਇਸ ਦਾ
ਮੈਂ ਉੱਥੋਂ ਸਰਪੰਚੀ ਦਾ ਉਮੀਦਵਾਰ ਹਾਂ ਸਾਡਾ ਜੋ ਲਿਸਟ ਸਵੇਰੇ ਲੱਗੀ ਸੀ ਉਹ ਜਨਰਲ ਸੀ ਤੇ ਬਾਅਦ 'ਚ ਸਾਨੂੰ ਫੋਨ ਆਇਆ ਕਿ ਉੱਥੇ ਲਿਸਟ ਐਸਸੀ ਲੱਗੀ। ਆ ਕੇ ਵੇਖੀ ਅਸੀਂ ਤੇ ਬਿਨਾਂ ਸਿਗਨੇਚਰ ਤੋਂ ਇੱਥੇ ਲਿਸਟ ਲੱਗੀ। ਜਿਹੜੀ ਆਹ ਲਿਸਟ ਮੇਰੇ ਕੋਲ ਆ, ਇਹਦੇ ਤੇ ਡੀਸੀ ਸਾਹਿਬ ਦੇ ਆਹ ਵੇਖੋ ਪੂਰੀ ਪ੍ਰੋਪਰ ਲਿਸਟ ਆ ਨਾ, ਉਹ ਲਾਹ ਕੇ ਤੇ ਇਹਨਾਂ ਨੇ ਦੂਜੀ ਲਿਸਟ ਲਾਤੀ। ਇਹ ਸ਼ਰੇਆਮ ਧੱਕਾ ਵਾ।
ਇੱਥੇ ਆਰਓ ਦਫ਼ਤਰ ਆ ਸਾਡਾ ਪਿੰਡ ਭੋਲੂ ਵਾਲੇ ਦਾ, ਤੇ ਇੱਥੇ ਆਰਓ ਦਫ਼ਤਰ ਹੀ ਨਹੀਂ ਲੱਗਾਗਾ। ਆਰਓ ਨੂੰ ਫੋਨ ਕਰੀਦਾ, ਉਹ ਕੋਈ ਹੋਰ ਚੱਕਦਾ, ਨੰਬਰ ਹੀ ਹੈ ਨਹੀਂਗਾ। ਉਹ ਕਹਿੰਦੇ ਸਾਡਾ ਨੰਬਰ ਗਲਤ ਹੈ। ਠੀਕ ਹੈ ਜੀ, ਤੇ ਅਸੀਂ ਆਪਦੇ ਫਾਰਮ ਲੈਣੇ ਹੈ, ਸੂਚੀ ਲੈਣੀ ਹੈ, ਕੁਝ ਵੀ ਨਹੀਂ ਮਿਲ ਰਿਹਾ ਸਾਨੂੰ।
ਨੂੰ ਘੰਟੇ ਨੂੰ ਦਿੰਨੇ ਆ ਲਿਸਟਾਂ, ਸ਼ਾਮ ਨੂੰ ਦਿੰਨੇ ਆ, ਸਵੇਰੇ ਦਿੰਨੇ ਆ, 3 ਦਿਨ ਹੋ ਗਏ ਭਕਾਈ ਕਰੀ ਜਾਂਦਿਆਂ ਨੂੰ। ਸਾਨੂੰ ਵੋਟਰ ਲਿਸਟਾਂ ਨਹੀਂ ਦੇ ਰਹੇ। ਵੋਟਰ ਲਿਸਟਾਂ ਜੇ ਦੇਣਗੇ ਤੇ ਕਾਗਜ਼ ਫੇਰ ਹੀ ਭਰਾਂਗੇ। ਕਾਗਜ਼ ਭਰਨ ਦੀ ਡੇਟ ਸ਼ੁਰੂ ਹੋ ਗਈ ਅੱਜ, ਪਰ ਵੋਟਰ ਲਿਸਟਾਂ ਹੈ ਹੀ ਨਹੀਂ ਤੇ ਬੰਦੇ ਕਾਗਜ਼ ਕਾਹਦੇ ਨਾਲ ਭਰਨ?
ਅੱਜ 27 ਤਰੀਕ ਨੋਮੀਨੇਸ਼ਨ ਫਾਈਲਿੰਗ ਦਾ ਕੰਮ ਸ਼ੁਰੂ ਹੈ, ਨੋਟੀਫਿਕੇਸ਼ਨ ਹੋ ਗਈ ਹੈ ਤੇ ਹਜੇ ਤੱਕ ਆ ਜਿਹੜੀਆਂ ਵੋਟਰ ਲਿਸਟਾਂ ਹੈ, ਉਹ ਆ ਵੇਖ ਲਓ ਕਿਵੇਂ ਪਈਆਂ। ਕਿਸੇ ਪਿੰਡ ਵਾਲੇ ਨੂੰ ਵੋਟਰ ਲਿਸਟ ਨਹੀਂ ਮਿਲੀ ਹੁਣ ਤੱਕ। ਸਾਡੇ ਆਉਣ ਦਾ ਪਤਾ ਲੱਗਣ ਤੇ ਬੀਡੀਓ ਸਾਹਿਬ ਇੱਥੋਂ ਖਿਸਕ ਗਏ ਆ। ਜਿਹੜੇ ਅਫਸਰਾਂ ਨੇ ਡਾਕੂਮੈਂਟਸ ਦੇਣੇ ਆ ਪੰਚਾਇਤੀ ਰਾਜ ਦੀ ਇਲੈਕਸ਼ਨ ਵਾਸਤੇ, ਸਰਪੰਚੀਆਂ ਦੀ, ਮੈਂਬਰਾਂ ਦੀ ਇਲੈਕਸ਼ਨ ਵਾਸਤੇ, ਉਹ ਅਫਸਰ ਦਫ਼ਤਰ 'ਚ ਮੌਜੂਦ ਨਹੀਂ ਹੈ। ਕਿਸੇ ਕੋਲੇ ਪਿੰਡਾਂ 'ਚ ਅੱਜ ਨੋਮੀਨੇਸ਼ਨ ਕਿਵੇਂ ਕੋਈ ਭਰੂਗਾ ਜਿਹਦੇ ਕੋਲੇ ਵੋਟਰ ਲਿਸਟਾਂ ਹੀ ਹੈ ਨਹੀਂ? ਇਸ ਗੱਲ ਦੀ ਕਲੈਰਿਟੀ ਨਹੀਂ ਹੈ ਕਿ ਕਿਹੜੇ ਵਾਰਡ ਰਿਜ਼ਰਵ ਹੈ, ਕਿਹੜੇ ਵਾਰਡ ਜਨਰਲ ਹੈ। ਇਸ ਗੱਲ ਦੀ ਕੋਈ ਕਲੈਰਿਟੀ ਨਹੀਂ ਹੈ। ਸਵੇਰੇ ਲਿਸਟ ਹੋਰ ਆਉਂਦੀ ਹੈ ਵਾਰਡਾਂ ਦੀ ਰਿਜ਼ਰਵੇਸ਼ਨ ਦੀ, ਹੁਣ ਦੁਬਾਰਾ ਚੇਂਜ ਹੋ ਜਾਂਦੀ ਹੈ। ਮੈਂ ਤੁਹਾਨੂੰ ਬੋਦਰ ਕਰ ਰਿਹਾ, ਇੱਕ ਇਸ਼ੂ ਸੀਗਾ ਜੀ which I wanted to bring to your notice ਜੀ। ਇੱਥੇ ਨਾ ਜੀ ਫਰੀਦਕੋਟ ਦੇ ਵਿੱਚ, ਵੈਸੇ ਤਾਂ ਅਸੀਂ ਤੁਹਾਨੂੰ ਮੇਲ ਵੀ ਕਰ ਰਹੇ ਹਾਂ, but I wanted to personally speak to you on this issue ਜੀ। ਅੱਜ ਨੋਮੀਨੇਸ਼ਨਸ ਦੀ ਤਰੀਕ ਸ਼ੁਰੂ ਹੋ ਗਈ ਜੀ। Today was the first date of nominations. Since the morning ji, we have been sitting in the BDO office. The BDO has vanished from here. They are not, ਸਾਨੂੰ ਹਜੇ ਤੱਕ ਜੀ ਕਿਤੇ ਵੀ ਪਬਲਿਕ ਡਿਸਪਲੇ ਤੇ ਇਹਨਾਂ ਨੇ ਵਾਰਡਾਂ ਦੀ ਜਿਹੜੀ ਰਿਜ਼ਰਵੇਸ਼ਨ ਦੀ ਲਿਸਟ ਹੈ ਵੀ ਕਿਹੜੇ ਕਿਹੜੇ ਵਾਰਡਸ ਕਿਵੇਂ ਕਿਵੇਂ ਰਿਜ਼ਰਵ ਹੈ। ਆਰਓ ਦਾ ਜਿਹੜਾ ਨੰਬਰ ਲਿਸਟ ਤੇ ਦਿੱਤਾ, ਨੰਬਰ ਗਲਤ ਹੈ। ਕਿਸੇ ਨੂੰ ਹੋਰ ਫੋਨ ਕਰ ਲਓ, ਚੱਕਦਾ ਕੋਈ ਹੋਰ ਹੈ। ਆਹ ਸਰਪੰਚ ਸਾਹਿਬ ਹੋਰੀ ਖੜੇ ਆ ਭੋਲੂ ਵਾਲੇ ਦੇ, ਇਹ ਆਪਦੇ ਕਾਗਜ਼ ਭਰਨ ਆਏ ਹੈ। ਕਿਹਦੇ ਕੋਲੇ ਭਰਨ ਜੀ, ਦੱਸੋ ਕਿਹਦੇ ਕੋਲੇ ਕਾਗਜ਼ ਭਰਨ ਆਪਦੇ? There is no RO here and this is supposed to be the returning officer's office.
ਦਫ਼ਤਰ 'ਚ ਕੋਈ ਵੀ ਨਹੀਂ।
ਕੌਣ ਹੈ ਜੀ ਇੱਥੇ? ਦੱਸੋ ਕਾਗਜ਼ ਕਿਹਦੇ ਕੋਲੋਂ ਭਰਾਉਣ? ਦੱਸੋ, ਤੁਸੀਂ ਮੀਡੀਆ ਹੋ।
ਸ਼ਿਕਾਇਤ ਕਰੋਗੇ ਹੁਣ ਤੁਸੀਂ ਇਲੈਕਸ਼ਨ ਕਮਿਸ਼ਨ ਨੂੰ?
ਯਾਰ, ਅਸੀਂ ਗਲ ਚ ਗੂਠਾ ਦੇ ਦਿਆਂਗੇ। ਸ਼ਿਕਾਇਤਾਂ ਬਹੁਤ ਹੋਣੀਆਂ। ਡੀਸੀ ਦਾ ਦਫ਼ਤਰ ਘੇਰਾਂਗੇ।
ਸੋ ਇਹ ਜਿਹੜੀ ਸਮੱਸਿਆ ਇਹ ਖਾਲੀ ਫਰੀਦਕੋਟ ਦੀ ਨਹੀਂ ਹੈ, ਕਈ ਥਾਵਾਂ ਤੇ ਹੋਰ ਵੀ ਸ਼ਿਕਾਇਤਾਂ ਜਿਹੜੀਆਂ ਨੇ ਉਹ ਸੁਣਨ ਨੂੰ ਮਿਲ ਰਹੀਆਂ ਨੇ। ਸਾਡੇ ਨਾਲ ਮੌਜੂਦ ਨੇ ਹਰਜੀਤ ਸਿੰਘ ਭੁੱਲਰ, ਬੁਲਾਰੇ ਨੇ ਸ਼੍ਰੋਮਣੀ Akali Dal ਤੇ। ਇਸ ਤੋਂ ਇਲਾਵਾ ਦੋ ਮੇਰੇ ਨਾਲ ਮੇਰੇ ਸਹਿਯੋਗੀ ਜਸਪ੍ਰੀਤ ਸਿੰਘ ਮੋਹਾਲੀ ਤੋਂ ਜੁੜੇ ਹੋਏ ਨੇ ਔਰ ਅਮਨਦੀਪ ਸਿੰਘ ਲੱਕੀ ਫਰੀਦਕੋਟ ਤੋਂ ਜੁੜੇ ਹੋਏ ਨੇ। ਫਰੀਦਕੋਟ ਤੋਂ ਹੀ ਸ਼ੁਰੂਆਤ ਕਰ ਲੈਂਦੇ ਹਾਂ ਕਿਉਂਕਿ ਅੱਜ ਤਾਜ਼ਾ ਘਟਨਾ ਜਿਹੜੀ ਤੁਹਾਨੂੰ ਦਿਖਾਈ ਉਹ ਫਰੀਦਕੋਟ ਦੀ ਹੈ। ਲੱਕੀ, ਥੋੜ੍ਹਾ ਜਿਹਾ ਡਿਟੇਲ 'ਚ ਜਾਣਕਾਰੀ ਦਿਓਗੇ ਕਿਉਂਕਿ ਦਾਅਵਾ ਕੀਤਾ ਜਾ ਰਿਹਾ ਹੈ ਨੋਮੀਨੇਸ਼ਨ ਦਾ ਅੱਜ ਪਹਿਲਾ ਹੀ ਦਿਨ ਸੀ ਤੇ ਪਹਿਲੇ ਦਿਨ ਹੀ ਅਫਸਰ ਗਾਇਬ ਨੇ, ਜਨਰਲ ਕੈਟੇਗਰੀ ਵਾਲੇ ਵਾਰਡਸ ਨੂੰ, ਪਿੰਡਾਂ ਨੂੰ ਉਹ ਰਿਜ਼ਰਵੇਸ਼ਨ 'ਚ ਪਾਤਾ, ਰਿਜ਼ਰਵੇਸ਼ਨ ਨਾਲੋਂ ਇੱਧਰ ਪਾਤਾ, ਦੁਬਿਧਾ ਬਹੁਤ ਬਣੀ ਹੋਈ ਹੈ।
ਬਿਲਕੁਲ, ਮੈਂ ਦੱਸਣਾ ਚਾਹੂੰਗਾ ਕਿ ਪੰਚਾਇਤੀ ਚੋਣਾਂ ਦੇ ਐਲਾਨ ਦੇ ਨਾਲ ਹੀ ਜਿਹੜੀ ਹੈਗੀ ਹੈ ਦੁਬਿਧਾ ਬਹੁਤ ਵੱਡੀ ਬਣੀ ਹੋਈ ਹੈਗੀ ਹੈ ਔਰ ਲੋਕਾਂ ਦੇ ਵਿੱਚ ਭੰਬਲ ਭੂਸਾ, ਖਾਸ ਕਰਕੇ ਪੰਚਾਇਤਾਂ ਦੇ ਨੁਮਾਇੰਦੇ ਜਿਹੜੇ ਹੈਗੇ ਆ ਉਹ ਭੰਬਲ ਭੂਸੇ ਦੇ ਵਿੱਚ ਪੈ ਚੁੱਕੇ ਹੈਗੇ ਨੇ ਕਿ ਅਸੀਂ ਕਿੱਧਰ ਨੂੰ ਜਾਈਏ, ਕਿਉਂਕਿ ਅੱਜ ਇਹਨਾਂ ਸਾਰੀਆਂ ਜਿਹੜੀਆਂ ਸ਼ਿਕਾਇਤਾਂ ਨੂੰ ਲੈ ਕੇ ਜਿਹੜਾ ਸਾਰੇ ਲੋਕਾਂ ਵੱਲੋਂ ਜਿਹੜੀ ਹੈਗੀ ਹੈ ਪਰਮਬੰਸ ਸਿੰਘ ਬੰਟੀ ਰੋਮਾਣਾ ਤੱਕ ਅਪਰੋਚ ਕੀਤੀ ਜਾ ਰਹੀ ਸੀਗੀ।
ਹੂੰ ਹੂੰ ਹੂੰ
Akali Dal ਦੇ ਜਿਹੜੇ ਨੁਮਾਇੰਦੇ ਹੈਗੇ ਨੇ, ਜਨਰਲ ਸਕੱਤਰ ਨੇ ਸ਼੍ਰੋਮਣੀ Akali Dal ਦੇ, ਅੱਜ ਉਹਨਾਂ ਵੱਲੋਂ BDPO ਦਫ਼ਤਰ ਜਿਹੜਾ ਹੈਗਾ ਉੱਥੇ ਜਾਇਆ ਗਿਆ।
ਜੀ ਹੂੰ
ਜਦੋਂ ਜਾ ਕੇ ਉੱਥੇ ਮੌਕੇ ਤੇ ਦੇਖਿਆ ਗਿਆ ਤਾਂ ਜਿਹੜੇ ਪ੍ਰਬੰਧ ਹੈਗੇ ਆ, ਸਰਕਾਰੀ ਨੁਮਾਇੰਦੇ ਜਿਹੜੇ ਪ੍ਰਬੰਧ ਆ, ਉਹਨਾਂ 'ਚ ਬਹੁਤ ਵੱਡੀਆਂ ਖਾਮੀਆਂ ਦੇਖਣ ਨੂੰ ਮਿਲੀਆਂ।
ਹੂੰ ਹੂੰ
ਜਿਹੜੀਆਂ ਲਿਸਟਾਂ ਸੀਗੀਆਂ, ਵੋਟਰ ਲਿਸਟਾਂ ਸੀਗੀਆਂ, ਹਜੇ ਤਾਂ ਉਹ ਹੀ ਫਰਸ਼ ਤੇ ਰੱਖੀ ਬੈਠੇ ਸੀ, ਉਹ ਹੀ ਨਹੀਂ ਹਜੇ ਪਿੰਡਾਂ ਦੇ ਵਿੱਚ ਪਹੁੰਚੀਆਂ ਤੇ ਨੋਮੀਨੇਸ਼ਨ ਦਾ ਅੱਜ ਪਹਿਲਾ ਦਿਨ ਸੀਗਾ।
ਹੂੰ
ਤਾਂ ਇਹਨਾਂ ਸਾਰੀਆਂ ਖਾਮੀਆਂ ਨੂੰ ਲੈ ਕੇ NOC ਦੀ ਗੱਲ ਕੀਤੀ ਜਾ ਰਹੀ ਹੈ।
ਹੂੰ
ਕੁਝ ਲੋਕ ਉੱਥੇ ਪਹਿਲਾ ਦਿਨ ਸੀਗਾ ਨੋਮੀਨੇਸ਼ਨ ਦਾ ਤਾਂ ਕਾਗਜ਼ ਭਰਨ ਆਏ ਹੋਏ ਸੀਗੇ, ਲੇਕਿਨ ਉੱਥੇ ਕੋਈ ਅਫਸਰ ਮੌਜੂਦ ਨਹੀਂ ਸੀਗਾ। ਤਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਪਰਮਬੰਸ ਸਿੰਘ ਬੰਟੀ ਰੋਮਾਣਾ ਵੱਲੋਂ ਇੱਕ ਪੂਰੀ ਜਿਹੜੀ ਹੈਗੀ ਆ ਆਵਾਜ਼ ਚੁੱਕੀ ਗਈ ਹੈਗੀ ਆ। ਮੁੱਖ ਚੋਣ ਕਮਿਸ਼ਨਰ ਨਾਲ ਵੀ ਗੱਲ ਕੀਤੀ ਗਈ ਹੈਗੀ ਆ ਔਰ ਉਹਨਾਂ ਵੱਲੋਂ ਵੀ ਵਿਸ਼ਵਾਸ ਦਵਾਇਆ ਗਿਆ ਹੈਗਾ ਚਾਹੇ ਵੀ ਇਹਦਾ ਹੱਲ ਕੱਢ ਲਿਆ ਜਾਊਗਾ।
ਹੂੰ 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 ਹੂੰ
ਲੇਕਿਨ ਇੱਕ ਗੱਲ ਲੋਕਾਂ ਦੇ ਵਿੱਚ ਹੋਰ ਬਹੁਤ ਇੱਥੇ ਦੁਬਿਧਾ ਦੇ ਵਿੱਚ ਹੈਗੀ ਹੈ ਕਿ ਜਿਹੜੀਆਂ ਲਿਸਟਾਂ ਇਹਨਾਂ ਨੇ ਪਹਿਲਾਂ ਹੁਣ ਤੱਕ, ਪਹਿਲਾਂ ਇੱਕ ਲਿਸਟ ਆਈ ਸੀ, ਹੁਣ ਦੂਸਰੀ ਲਿਸਟ ਆਈ, ਹੁਣ ਤੀਸਰੀ ਪਤਾ ਨਹੀਂ ਕਦੋਂ ਆ ਜਾਊਗੀ।
ਹੂੰ ਹਾਂ
ਉਹਦੇ ਵਿੱਚ ਜੋ ਇਹਨਾਂ ਨੇ ਕੀਤਾ ਹੈਗਾ ਤਾਂ ਜਿਹੜੇ ਪਿੰਡ, ਜਿਹੜੇ ਜ਼ਿਆਦਾਤਰ ਪਿੰਡ ਹੈਗੇ ਨੇ ਉਹ ਰਿਜ਼ਰਵ ਕਰ ਦਿੱਤੇ ਹੈਗੇ ਨੇ, ਖਾਸ ਕਰਕੇ ਇਸਤਰੀਆਂ ਲਈ ਰਿਜ਼ਰਵ ਕਰ ਦਿੱਤੇ ਨੇ, ਖਾਸ ਕਰਕੇ ਐਸਸੀ ਭਾਈਚਾਰੇ ਦੇ ਰਿਜ਼ਰਵ ਕਰ ਦਿੱਤੇ ਗਏ ਨੇ।
ਹਾਂ ਹੂੰ ਲੱਕੀ, ਇਹੀ ਮੈਂ ਜਾਣਨਾ ਚਾਹੁੰਦਾ ਸੀਗਾ ਕਿ ਜਿੱਥੇ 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 ਐਸਸੀ ਭਾਈਚਾਰੇ ਦੀ ਗਿਣਤੀ ਜ਼ਿਆਦਾ ਹੁੰਦੀ ਹੈ ਉੱਥੇ ਰਿਜ਼ਰਵ ਕੀਤੀਆਂ ਜਾਂਦੀਆਂ ਨੇ ਸੀਟਾਂ, ਜਿੱਥੇ ਜਨਰਲ ਕੈਟਾਗਰੀ ਦੀ ਆਬਾਦੀ ਜ਼ਿਆਦਾ ਹੁੰਦੀ ਹੈ ਉਹ ਜਨਰਲ ਕੈਟਾਗਰੀ ਦੇ ਵਿੱਚ ਆਉਂਦਾ।
ਜਨਰਲ ਪਿੰਡਾਂ ਦੀ ਜਿਹੜੀ ਸੰਖਿਆ ਉਹ ਬਹੁਤ ਘੱਟ।
ਇਹ ਜਦੋਂ ਵੀ ਉਲਟ ਪੁਲਟ ਕੀਤਾ ਜਾਂਦਾ ਤਾਂ ਡੀਲਿਮਿਟੇਸ਼ਨ ਹੁੰਦੀ ਹੈ, ਇਹ ਦੁਬਾਰਾ ਇਹਦਾ ਸਾਰਾ ਹਿਸਾਬ ਕਿਤਾਬ ਦੇਖਿਆ ਜਾਂਦਾ। ਇਹ ਬਿਨਾਂ ਕੁਝ ਡੀਲਿਮਿਟੇਸ਼ਨ ਕੀਤੇ ਹੀ ਬਦਲ ਦਿੱਤੇ ਗਏ।
ਦੇਖੋ, ਜਿਹੜੀ ਤੁਸੀਂ ਗੱਲ ਕਰ ਰਹੇ ਹੋ ਬਿਲਕੁਲ ਦਰੁਸਤ ਹੈਗੀ ਹੈ, ਕਿਉਂਕਿ ਜਿਹੜੀਆਂ ਪੰਚਾਇਤਾਂ ਜਿਹੜੀਆਂ ਅੱਜ ਤੱਕ ਕਦੇ ਐਸਸੀ ਭਾਈਚਾਰੇ ਦੀਆਂ ਰਿਜ਼ਰਵ ਨਹੀਂ ਸੀ ਹੋਈਆਂ ਗੀਆਂ, ਹੁਣ ਉਹ ਪੰਚਾਇਤਾਂ ਵੀ ਰਿਜ਼ਰਵ ਤੁਹਾਨੂੰ ਮਿਲਣਗੀਆਂ। ਔਰ ਜਿਹੜੇ ਜਰਨਲ ਹੈਗੇ ਆ, ਜਰਨਲ ਜਿਹੜੇ ਆਪਦੇ ਚ ਹਿੱਤੇ ਹੈਗੇ ਆ, ਉਹਨਾਂ ਦੇ ਪਿੰਡਾਂ ਦੇ ਜਿਹੜੀ ਕੁਝ ਪਿੰਡ ਹੈਗੇ ਆ ਉਹ ਆਪਦੇ ਚਹੇਤਿਆਂ ਦੇ ਉਹ ਜਨਰਲ ਰੱਖ ਲਏ ਗਏ ਹੈਗੇ ਆ। ਔਰ ਜਿੱਥੇ ਇਹ ਸਾਰੇ ਘਟਨਾਕ੍ਰਮ ਨੂੰ ਲੈ ਕੇ ਪਰਮਬੰਸ ਸਿੰਘ ਬੰਟੀ ਰੋਮਾਣਾ ਵੱਲੋਂ ਚਾਹੇ ਮੁੱਖ ਚੋਣ ਕਮਿਸ਼ਨਰ ਨਾਲ ਗੱਲ ਵੀ ਕਰ ਲਈ ਗਈ ਹੈਗੀ ਆ, ਹੱਲ ਦਾ ਭਰੋਸਾ ਵੀ ਦਿੱਤਾ ਗਿਆ, ਉੱਥੇ ਲੋਕਾਂ ਦੇ ਵਿੱਚ ਇੱਕ ਹੋਰ ਬਹੁਤ ਵੱਡੀ ਗੱਲ ਚੱਲ ਰਹੀ ਹੈ ਕਿ ਝੋਨੇ ਦਾ ਸੀਜ਼ਨ ਹੈ, ਜਿਹੜਾ ਮਜ਼ਦੂਰ ਹੈ ਜਾਂ ਕਿਸਾਨ ਹੈ, ਇਹ ਦੋਨੇ ਕੰਮ ਲੱਗੇ ਹੋਣਗੇ, ਕਿਹੜੇ ਪਾਰਟਿਸਿਪੇਟ ਕਰਨਗੇ, ਕਿਉਂ ਇਹ ਡੇਟ ਜਿਹੜੀ ਹੈਗੀ ਆ ਸੀਜ਼ਨ ਦੇ ਵਿੱਚ, ਝੋਨੇ ਦੇ ਸੀਜ਼ਨ ਦੇ ਵਿੱਚ ਰੱਖੀ ਗਈ ਹੈਗੀ ਹੈ।
ਹਾਂ ਹਾਂ ਹੂੰ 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 ਯੈਸ ਹੂੰ ਹੂੰ ਬਿਲਕੁਲ ਠੀਕ ਹੈ। ਚਲੋ ਮੈਂ ਵਾਪਸ ਤੁਹਾਡੇ ਕੋਲ ਆਣਾ, ਹਰਜੀਤ ਭੁੱਲਰ ਸਾਹਿਬ ਕੋਲ ਵੀ ਚੱਲਾਂਗੇ, ਪਰ ਉਸ ਤੋਂ ਪਹਿਲਾਂ ਜਸਪ੍ਰੀਤ ਕੋਲੋਂ ਇੱਕ ਰਿਐਕਸ਼ਨ ਲੈ ਲੈਂਦੇ ਹਾਂ। ਜਸਪ੍ਰੀਤ, ਜਿਵੇਂ ਦੀ ਸਮੱਸਿਆ ਫਰੀਦਕੋਟ ਤੋਂ ਆ ਰਹੀ ਹੈ, ਐਵੇਂ ਦੀਆਂ ਖਬਰਾਂ ਲਗਭਗ ਪੂਰੇ ਪੰਜਾਬ ਤੋਂ ਹੀ ਆ ਰਹੀਆਂ। ਇਲੈਕਸ਼ਨ ਕਮਿਸ਼ਨ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ, ਕਿਵੇਂ ਦੀ ਕਾਰਵਾਈ ਕੀਤੀ ਜਾ ਰਹੀ ਹੈ? ਕਿਉਂਕਿ ਵਿਰੋਧੀ ਧਿਰਾਂ ਤਾਂ ਸਵਾਲ ਚੁੱਕਣਗੀਆਂ ਕਿ ਸਰਕਾਰ ਦੀ ਮਿਲੀਭੁਗਤ, ਪ੍ਰਸ਼ਾਸਨ ਦੀ ਅਣਦੇਖੀ, ਇਹ ਸਾਰੀਆਂ ਚੀਜ਼ਾਂ ਹੈ ਨੇ। ਇਲੈਕਸ਼ਨ ਕਮਿਸ਼ਨ ਕੀ ਕਰ ਰਿਹਾ?
ਦੇਖੋ, ਇਲੈਕਸ਼ਨ ਕਮਿਸ਼ਨ ਹਜੇ ਤੱਕ ਕੋਈ ਚੰਗਾ ਕਦਮ ਨਹੀਂ ਚੱਕ ਪਾਇਆ ਹੈਗਾ, ਕਿਉਂਕਿ ਜੇਕਰ ਜਿਹੜਾ ਇੱਕ ਨੋਟੀਫਿਕੇਸ਼ਨ ਨੂੰ ਲੈ ਕੇ ਵੀ ਲੈਟਰ ਜਿਹੜਾ ਜਾਰੀ ਕੀਤਾ ਗਿਆ ਐਨਡੀਸੀ ਨੂੰ ਲੈ ਕੇ ਤੇ NOC ਨੂੰ ਲੈ ਕੇ, ਉਹ ਵੀ ਜਾ ਕੇ ਹੁਣ ਦੁਪਹਿਰ ਤੱਕ ਕੀਤਾ ਜਾਂਦਾ, ਜਦ ਪਤਾ ਲੱਗਣ ਲੱਗਿਆ ਕਿ ਸਾਰੇ ਪਾਸਿਓਂ ਇਸ ਚੀਜ਼ ਦੀ ਸ਼ਿਕਾਇਤ ਆ ਰਹੀ ਹੈ। ਫਤਿਹਗੜ੍ਹ ਸਾਹਿਬ ਦੇ ਨਾਲ ਨਾਲ ਕਈ ਐਸੇ ਜ਼ਿਲ੍ਹੇ ਨੇ ਜਿੱਥੇ ਇੱਕ ਵੀ ਨੋਮੀਨੇਸ਼ਨ ਨਹੀਂ ਹੋਈ ਹੈਗੀ, ਜਦਕਿ ਬਹੁਤ ਸਾਰੇ ਪਿੰਡ ਜਿਹੜੇ ਨੇ ਆਉਂਦੇ ਨੇ, ਪਰ ਨਾ ਹੋਣ ਦਾ ਕਾਰਨ ਇਹ ਹੈਗਾ ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਕਿ ਕਿੱਥੇ ਕਿਹੜਾ ਰਿਜ਼ਰਵ ਹੈਗਾ, ਕਿਹੜਾ ਨਾਨ ਰਿਜ਼ਰਵ ਹੈਗਾ, ਕਿੱਥੋਂ ਨੋਮੀਨੇਸ਼ਨ ਦਾਖਲ ਕਰਨੀ ਆ, ਆਰਓ ਕੌਣ ਆ, ਉਹਨਾਂ ਦਾ ਆਰਓ ਹੈਗਾ ਤਾਂ ਉਹਦਾ ਨੰਬਰ ਕੀ ਹੈਗਾ, ਕਿਵੇਂ ਸੰਪਰਕ ਕੀਤਾ ਜਾਵੇਗਾ, ਜਾਂ ਫਿਰ ਜੇਕਰ ਸੰਪਰਕ ਕਰਨ ਲਈ ਜਾਂਦੇ ਆ ਤਾਂ NOC ਜਿਹੜੀਆਂ ਲੈਣੀਆਂ ਨੇ ਉਹ ਇੰਨੀ ਜਲਦੀ ਕਿਵੇਂ ਲਿੱਤੀਆਂ ਜਾਣਗੀਆਂ, ਜਾਂ ਐਨਡੀਸੀ ਲੈਣੀ ਉਹ ਕਿਵੇਂ ਲਿੱਤੀ ਜਾਣੀ ਸੀਗੀ।
ਹੂੰ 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 ਹੂੰ
ਇਹ ਸਾਰੀਆਂ ਪਰੇਸ਼ਾਨੀਆਂ ਸੀਗੀਆਂ, ਪਰ ਕੋਈ ਵੀ ਚੰਗਾ ਕਦਮ ਨਹੀਂ ਚੱਕਿਆ ਗਿਆ।
ਹੂੰ
ਆਖਿਰਕਾਰ ਦੁਪਹਿਰ ਤੋਂ ਬਾਅਦ ਇੱਕ ਪੱਤਰ ਜਾਰੀ ਕੀਤਾ ਜਾਂਦਾ ਹੈ, ਡਿਪਟੀ ਕਮਿਸ਼ਨਰਾਂ ਨੂੰ ਇਹ ਕਿਹਾ ਹਦਾਇਤ ਦਿੱਤੀ ਜਾਂਦੀ ਹੈ ਕਿ NOC ਤੇ ਐਨਡੀਸੀ ਨੂੰ, ਜਾਣੀ ਕਿ ਨੋ ਡਿਊ ਸਰਟੀਫਿਕੇਟ ਅਤੇ ਨੋ ਆਬਜੈਕਸ਼ਨ ਸਰਟੀਫਿਕੇਟ ਨੇ ਜਿਹੜੇ, ਉਹ ਤੁਸੀਂ ਲੈਣ ਦੀ ਬਜਾਏ ਹਲਫਨਾਮਾ ਲੈ ਸਕਦੇ ਹੋ। ਆਰਓਜ਼ ਨੂੰ ਜਿਹੜਾ ਉਹ ਆਰਡਰ ਕਰਨ ਦੀ ਗੱਲ ਕਹੀ ਗਈ ਹੈ ਤੇ ਉਹ ਜਿਹੜੇ ਨੇ ਹਲਫਨਾਮਾ ਲੈ ਕੇ ਹੁਣ ਜਿਹੜਾ ਦਾਖਲ ਕੀਤਾ ਜਾਵੇਗਾ। ਪਰ ਉਹ 'ਚ ਵੀ ਇੱਕ ਗੱਲ ਸਿੱਧੀ ਲਿਖੀ ਗਈ ਹੈ ਕਿ ਜਦ ਹਲਫਨਾਮਾ ਦਾਖਲ ਕੀਤਾ ਜਾਵੇਗਾ ਉਹ 'ਚ ਸਾਫ਼ ਤੌਰ ਤੇ ਲਿਖਿਆ ਜਾਵੇਗਾ, ਪੰਜਾਬ ਰਾਜ ਚੋਣ ਕਮਿਸ਼ਨ ਐਕਟ 1994 ਦੇ ਤਹਿਤ ਮੈਂ ਇਹ ਗੱਲ ਲਿਖਣਾ ਚਾਹੁੰਦਾ ਕਿ ਮੇਰੇ ਉੱਤੇ ਨਾ ਤਾਂ ਕਿਸੇ ਪ੍ਰਕਾਰ ਦਾ ਕੋਈ ਵੀ ਜਿਹੜਾ ਆ ਡਿਊ ਬਕਾਇਆ ਹੈਗਾ, ਕਿਸੇ ਕੋਈ ਟੈਕਸ ਦਾ ਡਿਊ ਨਹੀਂ ਜਾਂ ਕੋਈ ਹੋਰ ਬਕਾਇਆ ਨਹੀਂ, ਨਾ ਹੀ ਮੈਂ ਕਿਸੇ ਅਥਾਰਟੀ ਦੀ ਪ੍ਰਾਪਰਟੀ ਉੱਤੇ ਕੋਈ ਨਜਾਇਜ਼ ਕਬਜ਼ਾ ਕੀਤਾ ਹੋਇਆ ਹੈ। ਇਹ ਲਿਖ ਕੇ ਦੇਣਾ ਪਵੇਗਾ ਤੇ ਉਹ ਤੋਂ ਬਾਅਦ ਜਾ ਕੇ 24 ਘੰਟੇ ਦੇ ਵਿੱਚ ਜਿਹੜੇ ਉਹ ਸੇਮ ਅਥਾਰਟੀ ਨੂੰ ਜਿਹੜਾ ਆਰਓ ਆ ਉਹ ਭੇਜੇਗਾ ਪੱਤਰ, ਤਾਂ ਫੇਰ ਜਾ ਕੇ ਜਿਹੜੀ ਪੂਰੀ ਡਿਟੇਲ ਸਾਹਮਣੇ ਆਵੇਗੀ।
ਹਾਂ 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 ਹਾਂ
ਜਾਣੀ ਕਿ ਇਹ ਥੋੜਾ ਕਦਮ ਚੱਕਿਆ ਗਿਆ, ਪਰ ਜਦ ਅੱਜ ਤੋਂ ਸ਼ੁਰੂ ਹੋ ਚੁੱਕਿਆ ਨੋਮੀਨੇਸ਼ਨ, ਕੇਵਲ ਜਿਹੜਾ 4 ਅਕਤੂਬਰ ਤੱਕ ਦੀ ਨੋਮੀਨੇਸ਼ਨ ਹੈਗੀ, ਇਹਦੇ ਵਿੱਚ ਰਾਹਤ ਦਿੱਤੀ ਗਈ ਆ, ਪਰ ਪੂਰੀ ਤਰ੍ਹਾਂ ਗਰਾਊਂਡ ਤੇ ਕੰਮ ਜੇ ਗੱਲ ਕੀਤੀ ਜਾਵੇ ਤਾਂ ਕੀਤਾ ਹੀ ਨਹੀਂ ਗਿਆ ਸੀ।
ਇਹ ਤੁਹਾਨੂੰ ਵੀ ਮਹਿਸੂਸ ਹੁੰਦਾ ਹੈ, ਕਿਉਂਕਿ ਪਿੰਡਾਂ ਵਾਲੇ ਤਾਂ ਕਹਿ ਰਹੇ ਨੇ ਕਿ ਸਾਨੂੰ ਵੀ ਮਹਿਸੂਸ ਹੁੰਦਾ, ਪੋਲੀਟੀਕਲ ਪਾਰਟੀਆਂ ਵੀ ਕਹਿੰਦੀਆਂ ਨੇ ਕਿ ਬੜੀ ਜਲਦਬਾਜ਼ੀ ਦੇ ਵਿੱਚ ਕੀਤਾ ਜਾ ਰਿਹਾ, ਟਾਈਮ ਬਹੁਤ ਥੋੜਾ ਰੱਖਿਆ ਗਿਆ, ਟਾਈਮ ਸਪੈਨ ਹੈ ਜਿਹੜਾ ਉਹ ਬਹੁਤ ਥੋੜਾ ਹੈ।
ਕਿਸੇ ਜਿਹੜਾ ਆਈਐਸ ਅਫਸਰ ਨਾਲ ਸੰਪਰਕ ਕੀਤਾ ਸੀ ਉਹ।
ਇਹ ਸਾਰੀਆਂ ਤਿਆਰੀਆਂ ਪਹਿਲਾਂ ਮੁਕੰਮਲ ਕਰਕੇ ਫਿਰ ਤਰੀਕਾਂ ਦਾ ਐਲਾਨ ਕੀਤਾ ਜਾਣਾ ਚਾਹੀਦਾ ਸੀ।
ਹਾਂ ਬਿਲਕੁਲ, ਇਹ ਮਹਿਸੂਸ ਦੀ ਗੱਲ ਇਹ ਹੈਗੀ। ਮੈਂ ਅੱਜ ਕਿਸੇ ਆਈਐਸ ਅਫਸਰ ਨਾਲ ਇਸ ਪ੍ਰਤੀ ਜਾਂ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਮੈਨੂੰ ਵੀ ਇਸ ਬਾਰੇ ਨਹੀਂ ਪੂਰੀ ਜਾਣਕਾਰੀ ਹੈਗੀ, ਪੂਰੀ ਤਰ੍ਹਾਂ ਸਾਨੂੰ ਵੀ ਅਜੇ ਚੈੱਕ ਕਰਨ ਦੀ ਲੋੜ ਹੈ, ਕਿਉਂਕਿ ਸਮੇਂ-ਸਮੇਂ ਤੇ ਜਿਹੜੇ ਨੇ ਕੁਝ ਨਾ ਕੁਝ ਡਿਟੇਲਾਂ ਬਦਲਦੀਆਂ ਜਾ ਰਹੀਆਂ ਨੇ। ਯਾਨੀ ਕਿ ਇਹ ਹੈਗਾ ਕਿ ਜੇਕਰ ਇੱਕ ਜ਼ਿਲ੍ਹੇ ਦਾ ਇੰਚਾਰਜ ਕੋਈ ਜਿਹੜਾ ਡੀਸੀ ਹੈ, ਉਹਨੂੰ ਇਹ ਗੱਲ ਦਾ ਨਹੀਂ ਪਤਾ ਕਿ ਕਿਸ ਤਰੀਕੇ ਨਾਲ ਜਿਹੜਾ ਆ ਮੇਰੇ ਅਧੀਨ ਮੈਂ ਕੰਮ ਕਰਨਾ ਆ, ਮੈਂ ਜਿਹੜਾ ਉੱਥੇ ਦਾ ਚੋਣ ਅਫਸਰ ਆ, ਮੈਂ ਕਿਵੇਂ ਉਹਨੂੰ ਆਰਓ ਲਾਉਣੇ, ਕਿਵੇਂ ਡਿਊਟੀ ਕਰਨੀ, ਜਦੋਂ ਇਹ ਨਹੀਂ ਪਤਾ ਤਾਂ ਉਹਨਾਂ ਨੂੰ ਮੁਸ਼ਕਿਲਾਂ ਨੇ, ਆਮ ਲੋਕਾਂ ਨੂੰ ਤਾਂ ਮੁਸ਼ਕਿਲਾਂ ਆਉਣਗੀਆਂ ਹੀ ਆਉਣਗੀਆਂ। ਤਿਆਰੀਆਂ ਮੁਕੰਮਲ ਨਹੀਂ ਹੈਗੀਆਂ, ਇੱਕੋ ਲਖਤ ਫੈਸਲਾ ਲੈ ਲਿੱਤਾ ਗਿਆ।
ਹੂੰ
ਸ਼ਾਇਦ ਇਹ ਬੌਖਲਾਹਟ ਹੈ ਆਮ ਆਦਮੀ ਪਾਰਟੀ ਦੀ ਕਿ ਕੁਇਕ ਜਿਹੜਾ ਫੈਸਲਾ ਲਿੱਤਾ ਜਾਂਦਾ, ਫਿਰ ਐਮਐਲਏ ਹੱਥ ਕਮਾਂਡ ਦਿੱਤੀ ਜਾਂਦੀ ਹੈ। ਲਿਸਟਾਂ ਹਰ ਜਗ੍ਹਾ ਇਹੀ ਹਾਲ ਹੈ ਕਿ ਲਿਸਟਾਂ ਚੇਂਜ ਕੀਤੀਆਂ ਜਾ ਰਹੀਆਂ। ਕਦੇ ਉਹ ਜਨਰਲ 'ਚ ਆ ਜਾਂਦਾ ਆ ਇਲਾਕਾ, ਕਦੇ ਉਹ ਰਿਜ਼ਰਵ 'ਚ ਆ ਜਾਂਦਾ ਆ, ਕਦੇ ਉੱਥੇ ਪਤਾ ਹੀ ਨਹੀਂ ਹੁੰਦਾ ਆਰਓ ਕਿਹੜਾ, ਤੇ ਕਦੇ ਆਰਓ ਨੂੰ ਬਦਲ ਕੇ ਕਿਸੇ ਹੋਰ ਪਾਸੇ ਭੇਜ ਦਿੱਤਾ ਜਾਂਦਾ। ਅਜੇ ਤੱਕ ਇਹੀ ਸਾਰੀਆਂ ਗਤੀਵਿਧੀਆਂ ਚੱਲ ਰਹੀਆਂ ਨੇ ਤੇ ਅੱਜ ਪ੍ਰੋਸੈਸ ਜਿਹੜਾ ਸ਼ੁਰੂ ਹੋ ਚੁੱਕਿਆ। ਹੁਣ ਜੇਕਰ ਕਿਸੇ ਨੇ ਅੱਜ ਵੀ ਜਾ ਕੇ ਜਿਹੜਾ ਕੋਈ ਆਪਣੇ ਨਾਮਜ਼ਦਗੀ ਕਰਨੀ ਸੀ, ਉਹ ਕਿਵੇਂ ਕਰਦਾ, ਕਿਸ ਤਰੀਕੇ ਨਾਲ ਕਰਦਾ?
ਕਿਵੇਂ ਕਰੇਗਾ?
ਸ਼ਰਤ ਉਹ ਬਦਲ ਗਈ ਹੈ, ਕੋਈ NOC ਵਾਲੀ ਚੱਕਰਾਂ 'ਚ ਹੋਊਗਾ, ਉਹਦੀ ਸ਼ਰਤ ਬਦਲ ਗਈ ਹੈ। ਲਗਾਤਾਰ ਚੀਜ਼ਾਂ ਬਦਲਦੀਆਂ ਜਾ ਰਹੀਆਂ, ਦਿੱਕਤਾਂ ਆਮ ਲੋਕਾਂ ਨੂੰ ਆ ਰਹੀਆਂ, ਪਿੰਡ ਵਾਲਿਆਂ ਨੂੰ ਆ ਰਹੀਆਂ, ਕਿਉਂਕਿ ਬਹੁਤ ਜ਼ਿਆਦਾ ਪੜ੍ਹੇ ਲਿਖੇ ਵੀ ਨਹੀਂ ਹੁੰਦੇ ਉਹ ਲੋਕ।
ਚਲੋ ਮੈਂ ਆ ਗਿਆ ਤੁਹਾਡੇ ਕੋਲ, ਆ ਰਹੀਆਂ ਨੇ। ਭੁੱਲਰ ਸਾਹਿਬ ਕੋਲ ਚੱਲਦੇ ਹਾਂ। ਭੁੱਲਰ ਸਾਹਿਬ, ਸ਼੍ਰੋਮਣੀ Akali Dal ਇਹ ਦਾਅਵਾ ਕਰਦਾ ਕਿ ਇਹ ਜਾਣਬੁੱਝ ਕੇ ਕੀਤਾ ਜਾ ਰਿਹਾ ਹੈ, ਜਨਰਲ ਤੋਂ ਐਸੀ ਕੈਟਾਗਰੀ, ਐਸੀ ਕੈਟਾਗਰੀ ਤੋਂ ਰਿਜ਼ਰਵੇਸ਼ਨ, ਇਹ ਸਾਰੀਆਂ ਚੀਜ਼ਾਂ ਜਾਣਬੁੱਝ ਕੇ ਕੀਤੀਆਂ ਜਾ ਰਹੀਆਂ ਨੇ ਵੋਟਾਂ ਪ੍ਰਭਾਵਿਤ ਕਰਨ ਦੇ ਲਈ, ਕਿਉਂਕਿ ਇਸ ਵਾਰ ਦੀਆਂ ਜਿਹੜੀਆਂ ਚੋਣਾਂ ਨੇ ਚੋਣ ਨਿਸ਼ਾਨ ਤੋਂ ਬਿਨਾਂ ਲੜੀਆਂ ਜਾ ਰਹੀਆਂ ਨੇ। ਫਿਰ ਸਰਕਾਰ ਜਾਂ ਪ੍ਰਸ਼ਾਸਨ ਨੂੰ ਦੋਸ਼ੀ ਕਿਉਂ ਬਣਾਇਆ ਜਾ ਰਿਹਾ? ਉਹ ਕਹਿੰਦੇ ਨੇ ਕਿ ਇਹਦੇ ਵਿੱਚ ਤਾਂ ਇਹ ਹੀ ਨਹੀਂ ਪਤਾ ਲੱਗਣਾ ਕਿ ਕਿਹੜੀ ਪੋਲੀਟੀਕਲ ਪਾਰਟੀ ਦਾ ਸਰਪੰਚ ਬਣਿਆ, ਪੰਚ ਬਣਿਆ, ਕਿੰਨੀਆਂ ਪੰਚਾਇਤਾਂ ਕਿਹੜੀ ਪਾਰਟੀ ਜਿੱਤੀ ਹੈ। ਫਿਰ ਉਹਨਾਂ ਨੂੰ ਕੀ ਲੋੜ ਹੈ ਐਵੇਂ ਦੇ ਪੰਗੇ ਲੈਣ ਦੀ?
ਹਰਪ੍ਰੀਤ ਜੀ, ਗੱਲ ਇਸ ਤਰ੍ਹਾਂ ਹੈਗੀ ਹੈ ਕਿ ਪਹਿਲਾਂ ਤਾਂ ਸਰਕਾਰ ਬਹੁਤ ਕਾਹਲੀ ਸੀ ਔਰ ਸਾਰੀਆਂ ਪੰਚਾਇਤਾਂ ਭੰਗ ਕਰਤੀਆਂ।
ਜੀ।
ਹਾਈ ਕੋਰਟ ਨੇ ਇੰਟਰਫੇਅਰ ਕੀਤਾ ਤੇ ਪੰਚਾਇਤਾਂ ਦੁਬਾਰਾ ਜਿਹੜੀਆਂ ਨੇ ਬਹਾਲ ਕੀਤੀਆਂ ਗਈਆਂ, ਪਰ ਉਹਨਾਂ ਦੇ ਜਿਹੜੇ ਫੰਡ ਸੀਗੇ ਉਹ ਸਾਰੇ ਸਾਰੇ ਰੋਕ ਲਏ ਗਏ, ਦਿੱਤੇ ਨਹੀਂ ਗਏ ਉਹਨਾਂ ਨੂੰ।
ਹੂੰ ਹੂੰ ਜੀ।
ਹੁਣ ਫਿਰ ਦੁਬਾਰਾ ਜਦੋਂ ਹਾਈ ਕੋਰਟ ਦੇ ਵਿੱਚ ਮਾਮਲਾ ਗਿਆ, ਹਾਈ ਕੋਰਟ ਨੇ ਇਲੈਕਸ਼ਨ ਵਾਸਤੇ ਕਿਹਾ ਤੇ ਫਿਰ ਬੜੀ ਕਾਹਲੀ ਦੇ ਵਿੱਚ ਡਿਸੀਜਨ ਲੈ ਕੇ ਇਹ ਨਾ ਵੇਖਿਆ ਗਿਆ ਕਿ ਝੋਨਾ ਜਿਹੜਾ ਹੈ ਉਹ ਨਿਕਲਣਾ ਸ਼ੁਰੂ ਹੋ ਗਿਆ, ਮੰਡੀਆਂ 'ਚ ਕਿਸਾਨਾਂ ਨੇ ਜਾਣਾ ਹੈ, ਜਿਹੜੇ ਮਜ਼ਦੂਰ ਨੇ ਉਹਨਾਂ ਨੇ ਵੀ ਜਾਣਾ ਹੈ।
ਹਾਂ ਹੂੰ ਜੀ।
ਇਸ ਇਲੈਕਸ਼ਨ ਨੂੰ ਥੋੜਾ ਹੋਰ ਅੱਗੇ ਪਾਇਆ ਜਾ ਸਕਦਾ ਸੀ, ਪਰ ਸਰਕਾਰ ਦੀ ਹਾਲਤ ਇਹ ਹੈ ਵੀ ਉਹ ਝੋਨਾ ਚੁੱਕਣ ਦੇ ਵਿੱਚ ਫੇਲ ਹੋਣ ਵਾਲੀ ਹੈ।
ਹੂੰ ਹੂੰ
ਕੋਈ ਉਹਨਾਂ ਕੋਲ ਝੋਨਾ ਚੱਕਿਆ ਨਹੀਂ ਜਾਣਾ, ਝੋਨਾ ਨਹੀਂ ਚੱਕਿਆ ਜਾਊਗਾ, ਉਸ ਤੋਂ ਬਾਅਦ ਅਗਰ ਪੰਚਾਇਤ ਦੀਆਂ ਇਲੈਕਸ਼ਨਾਂ ਹੁੰਦੀਆਂ ਤੇ ਇਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਮੂੰਹ ਦੀ ਖਾਣੀ ਪੈਂਦੀ।
ਹੂੰ ਹੂੰ
ਇਸ ਕਰਕੇ ਕਾਹਲੀ ਡਿਸੀਜਨ ਲੈ ਕੇ ਉਸ ਟਾਈਮ ਇਲੈਕਸ਼ਨ ਕਰਾਈ ਜਾ ਰਹੀ ਹੈ ਜਦੋਂ ਝੋਨੇ ਦੀ ਵਾਢੀ ਦਾ ਸੀਜ਼ਨ ਹੈ ਹੁਣ,
ਹੂੰ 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 ਹੂੰ
ਔਰ ਕਾਹਲੀ ਦੇ ਕਰਕੇ ਨਾ ਤੇ ਵੋਟਰ ਲਿਸਟਾਂ ਕਿਤੇ ਪਹੁੰਚੀਆਂ ਨੇ।
ਜੀ। ਹੂੰ
ਫਿਰ ਇਸ ਚੀਜ਼ ਦੀ ਵੀ ਕਾਹਲੀ ਬਹੁਤ ਜ਼ਿਆਦਾ ਹੈ, ਜਿਹੜੇ ਇਹਨਾਂ ਦੇ ਐਮਐਲਏ ਨੇ ਉਹਨਾਂ ਨੂੰ ਇੰਸਟਰਕਸ਼ਨਾਂ ਦਿੱਤੀਆਂ ਗਈਆਂ ਨੇ ਕਿ ਵੱਧ ਤੋਂ ਵੱਧ ਆਪਣੇ ਬੰਦਿਆਂ ਨੂੰ ਜਿਤਾਉਣ ਦੀ ਕੋਸ਼ਿਸ਼ ਕਰੋ, ਕਿਉਂਕਿ ਹਰ ਪਿੰਡ ਦੇ ਵਿੱਚ ਇਹ ਪਤਾ ਹੁੰਦਾ ਹੈ ਵੀ ਕਿਹੜੇ ਬੰਦੇ ਜਿਹੜੇ ਨੇ ਉਹ Akali Dal ਨਾਲ ਚੱਲਣ ਵਾਲੇ ਨੇ, ਕਿਹੜੇ Congress ਨਾਲ ਚੱਲਦੇ ਨੇ, ਕਿਹੜੇ ਆਮ ਆਦਮੀ ਪਾਰਟੀ ਨਾਲ ਚੱਲ ਰਹੇ ਨੇ, ਉਹ ਸਭ ਦਾ ਪਤਾ ਹੁੰਦਾ ਹੈ, ਕਿਉਂਕਿ ਪਿੰਡਾਂ ਦੇ ਵਿੱਚ ਆਮ ਜਿਹੜੇ ਹੈਗੇ ਧੜੇਬੰਦੀ ਹੁੰਦੀ ਹੈ, ਧੜੇਬੰਦੀ 'ਚ ਪਤਾ ਲੱਗ ਜਾਂਦਾ ਹੈ।
ਹੂੰ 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 ਬਿਲਕੁਲ ਠੀਕ। ਹੂੰ ਹੂੰ
ਉਸੇ ਵਜ੍ਹਾ ਕਰਕੇ ਆਹ ਜਿਹੜੀ ਲਿਸਟਾਂ ਜਿਹੜੀਆਂ ਚੇਂਜ ਕੀਤੀਆਂ ਜਾ ਰਹੀਆਂ ਨੇ ਬਾਰ-ਬਾਰ, ਵੀ ਕਦੀ ਕੋਈ ਜਨਰਲ ਕਰਤਾ, ਕਦੀ ਕੋਈ ਰਿਜ਼ਰਵ ਕਰਤਾ, ਇਹ ਉਸੇ ਚੀਜ਼ ਦਾ ਨਤੀਜਾ ਹੈ।
ਹੂੰ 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 ਹੂੰ
ਜਿਹੜੀ ਚੀਜ਼ ਸਰਕਾਰ ਨੂੰ ਕਰਨੀ ਚਾਹੀਦੀ ਸੀ, ਸਰਕਾਰ ਦੇ ਅਫਸਰਾਂ ਨੂੰ ਕਰਨੀ ਚਾਹੀਦੀ ਸੀ, ਉਹ ਐਮਐਲਏ ਬੈਠੇ ਕਰਨ ਲੱਗੇ ਹੋਏ ਨੇ, ਉਹਨਾਂ ਨੂੰ ਇਖਤਿਆਰ ਦਿੱਤੇ ਹੋਏ ਨੇ, ਔਰ ਉਹਦਾ ਖਮਿਆਜਾ ਜਿਹੜਾ ਹੈ ਉਹ ਆਮ ਆਦਮੀ ਭੁਗਤ ਰਿਹਾ ਹੈ।
ਹੂੰ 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 ਹੂੰ
ਜਿਹੜੇ ਸਰਪੰਚੀ ਦੀ ਇਲੈਕਸ਼ਨ ਲੜਨ ਦੇ ਚਾਹਵਾਨ ਸੀ, ਜਿਹਨਾਂ ਨੂੰ ਪਤਾ ਹੈ ਕਿ ਹਮੇਸ਼ਾ ਸਾਡਾ ਜਿਹੜਾ ਇਲਾਕਾ ਜਨਰਲ ਹੁੰਦਾ ਹੈ, ਕਿਉਂਕਿ ਇੱਥੇ ਐਸਸੀ ਜਿਹੜਾ ਭਾਈਚਾਰਾ ਘੱਟ ਹੈ, ਇਸ ਕਰਕੇ ਸਾਡਾ ਰਿਜ਼ਰਵ ਨਹੀਂ ਹੋ ਸਕਦਾ, ਉਹ ਵੀ ਰਿਜ਼ਰਵ ਕਰਤੇ।
ਜੀ। ਹੂੰ ਜੀ। ਹੂੰ
ਤੇ ਜਿਹੜੇ ਐਸਸੀ ਭਾਈਚਾਰੇ ਦੇ ਸੀਗੇ, ਜਿੱਥੇ ਪਤਾ ਸੀ ਐਸਸੀ ਭਾਈਚਾਰੇ ਦੇ ਵਿੱਚੋਂ ਦੀ ਵੀ ਇੱਥੇ ਸਾਡਾ ਜਿਹੜਾ ਬੰਦਾ ਖੜਾ ਹੋਏਗਾ, ਕਿਉਂਕਿ ਇੱਥੇ ਰਿਜ਼ਰਵ ਏਰੀਆ ਹੈਗਾ, ਉਹ ਚੱਕ ਕੇ ਜਨਰਲ ਕਰਤੇ, ਕਿਉਂਕਿ ਆਪਣੇ ਲੋਕਾਂ ਨੂੰ ਫਾਇਦਾ ਚੁਕਾਉਣ ਵਾਸਤੇ ਜਿਹੜਾ ਉਲਟ ਫੇਰ ਕੀਤਾ ਗਿਆ ਕਾਹਲੀ ਦੇ ਵਿੱਚ, ਔਰ ਉਹਦੇ ਉੱਪਰ ਜਿਸ ਤਰੀਕੇ ਨਾਲ ਚੋਣ ਕਮਿਸ਼ਨ ਦੀ ਚੁੱਪੀ ਹੈ।
ਹੂੰ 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 ਠੀਕ ਹੈ, ਠੀਕ ਹੈ, ਠੀਕ ਹੈ। ਭੁੱਲਰ ਸਾਹਿਬ, ਸਰਕਾਰ ਜਾਂ ਮੈਨੂੰ ਚੰਗੀ ਤਰ੍ਹਾਂ ਯਾਦ ਹੈ ਕਿ Bhagwat Mann ਵੀ ਇਹ ਕਹਿੰਦੇ ਨੇ ਕਿ ਪੰਚਾਇਤਾਂ ਨੂੰ ਸਰਬਸੰਮਤੀ ਦੇ ਨਾਲ ਪੰਚਾਇਤ ਚੁਣ ਲੈਣੀ ਚਾਹੀਦੀ ਹੈ, ਸਰਪੰਚ ਪੰਚ ਚੁਣ ਲੈਣੇ ਚਾਹੀਦੇ ਨੇ। ਇੱਕ ਪਾਸੇ ਤਾਂ ਅਸੀਂ ਸਰਬਸੰਮਤੀ ਦੀ ਗੱਲ ਕਰਦੇ ਹਾਂ, ਫਿਰ ਰਿਜ਼ਰਵੇਸ਼ਨ ਦਾ, ਨਾਨ ਰਿਜ਼ਰਵੇਸ਼ਨ ਦਾ ਰੌਲਾ। ਪਰ ਤੁਹਾਨੂੰ ਲੱਗਦਾ ਨਹੀਂ ਹੈ ਕਿ ਇਹ ਖੱਜਲ ਖੁਆਰੀ ਖਤਮ ਕਰਨ ਦੇ ਲਈ, ਭੰਬਲ ਭੂਸਾ ਖਤਮ ਕਰਨ ਦੇ ਲਈ ਸਰਬਸੰਮਤੀ ਦੀ ਜੇਕਰ ਤੁਸੀਂ ਹਾਮੀ ਭਰਦੇ ਹੋ ਤਾਂ ਇਹਨਾਂ ਚੀਜ਼ਾਂ ਤੋਂ ਤਾਂ ਬਚਣਾ ਚਾਹੀਦਾ ਸੀ ਫਿਰ?
ਬਿਲਕੁਲ ਬਚਣਾ ਚਾਹੀਦਾ ਸੀ, ਪਰ ਇਹ ਸਿਰਫ ਲੋਕਾਂ ਦੀ ਅੱਖਾਂ 'ਚ ਘੱਟਾ ਪਾਉਣ ਵਾਸਤੇ ਇਹੋ ਜਿਹੀਆਂ ਗੱਲਾਂ ਕਰਦੇ ਆ।
ਹੂੰ
ਬੇਸਿਕਲੀ ਕੀ ਹੈ ਕਿ ਜਿਹੜੀ ਲੋਕ ਸਭਾ ਦੀ ਇਲੈਕਸ਼ਨ ਜਿਸ ਤਰੀਕੇ ਨਾਲ ਹਾਰੇ ਨੇ ਔਰ ਉਸ ਤੋਂ ਬਾਅਦ ਜਿਸ ਤਰੀਕੇ ਦੇ ਹੁਣ ਲੋਕਾਂ ਦਾ ਵਿਰੋਧ ਚੱਲ ਰਿਹਾ ਹੈ, ਚਾਹੇ ਉਹ ਅਧਿਆਪਕ ਨੇ, ਚਾਹੇ ਮੁਲਾਜ਼ਮ ਨੇ, ਰੋਡਵੇਜ਼ ਦੇ ਮੁਲਾਜ਼ਮ ਨੇ, ਚਾਹੇ ਉਹ ਇਲੈਕਟ੍ਰਿਸਿਟੀ ਬੋਰਡ ਦੇ ਮੁਲਾਜ਼ਮ ਨੇ, ਨੌਜਵਾਨ ਨੇ, ਔਰ ਜਿਸ ਤਰੀਕੇ ਦਾ ਡਰੱਗਸ ਦੇ ਖਿਲਾਫ ਲੋਕਾਂ ਦੀ ਆਵਾਜ਼ ਬੁਲੰਦ ਹੋ ਰਹੀ ਹੈ ਕਿ ਡਰੱਗਸ ਦਾ ਜਿਹੜਾ ਧੰਦਾ ਹੈ ਉਹ ਹੋਮ ਡਿਲੀਵਰੀ ਸ਼ੁਰੂ ਹੋ ਗਈ ਹੈ।
ਜੀ ਹੂੰ ਹੂੰ ਜੀ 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 ਹਾਂ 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 ਜੀ
ਔਰ ਹਾਈ ਕੋਰਟ ਨੇ ਬਾਰ-ਬਾਰ ਸਰਕਾਰ ਦੇ ਉੱਤੇ ਐਲੀਗੇਸ਼ਨ ਲਾਏ ਹੈ ਵੀ ਸਰਕਾਰ ਔਰ ਪੁਲਿਸ ਉਹਦੇ ਵਾਸਤੇ ਜ਼ਿੰਮੇਵਾਰ ਹੈ, ਔਰ ਉਹਦਾ ਕਰਕੇ ਕਿਉਂਕਿ ਲੋਕ ਵਿਰੋਧੀ ਹੋ ਗਏ ਨੇ ਤੇ ਇਹਨਾਂ ਨੂੰ ਲੱਗਦਾ ਹੈ ਵੀ ਅਸੀਂ ਕਾਹਲੀ 'ਚ ਡੰਡਾ ਤੰਤਰ ਵਰਤ ਕੇ ਤੇ ਕਿਸੇ ਤਰੀਕੇ ਨਾਲ ਆਪਣੇ ਚਹੇਤਿਆਂ ਨੂੰ ਜਿਹੜਾ ਹੈਗਾ ਅੱਗੇ ਲੈ ਆਈਏ, ਜਿਹਦੇ ਨਾਲ ਸਾਨੂੰ ਸ਼ਾਇਦ ਆਉਣ ਵਾਲੀ ਬਾਈ ਇਲੈਕਸ਼ਨ ਜਾਂ ਉਸ ਤੋਂ ਅੱਗੇ ਕੋਈ ਫਾਇਦਾ ਹੋ ਸਕੇ।
ਹੂੰ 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 ਠੀਕ ਹੈ, ਬਿਲਕੁਲ ਠੀਕ ਹੈ। ਆਪਾਂ ਅਮਨਦੀਪ ਕੋਲ ਚੱਲਦੇ ਹਾਂ, ਕਿਉਂਕਿ ਸਵਾਲ ਸਭ ਤੋਂ ਵੱਡਾ ਇਹ ਹੈ ਕਿ ਲੋਕਾਂ ਦੀ ਜਿਹੜੀ ਇਹ ਖੱਜਲ ਖੁਆਰੀ ਹੈ, ਪਿੰਡਾਂ ਦੀ ਲੋਕਾਂ ਦੀ ਖੱਜਲ ਖੁਆਰੀ ਹੈ, ਉਹ ਨਹੀਂ ਹੋਣੀ ਚਾਹੀਦੀ ਔਰ ਆਪਸੀ ਭਾਈਚਾਰਾ ਏਕਤਾ ਜਿਹੜੀ ਉਹ ਖਰਾਬ ਨਹੀਂ ਹੋਣੀ ਚਾਹੀਦੀ। ਅਕਸਰ ਹੀ ਅਸੀਂ ਇਹ ਵੀ ਸੁਣਦੇ ਆਏ ਹਾਂ ਕਿ ਵਿਧਾਇਕ ਬਣਨਾ ਸੌਖਾ, ਸਰਪੰਚ ਬਣਨਾ ਬੜਾ ਔਖਾ ਹੈ। ਅਮਨਦੀਪ, ਜਿੱਦਾਂ ਦੇ ਹਾਲਾਤ ਅਸੀਂ ਦੇਖ ਪਾ ਰਹੇ ਹਾਂ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਦੇ ਹਾਲਾਤ ਲੱਗ ਰਹੇ ਨੇ, ਤੁਹਾਨੂੰ ਲੱਗਦਾ ਨਹੀਂ ਹੈ ਕਿ ਇਹ ਜਿਹੜੀਆਂ ਇਲੈਕਸ਼ਨਸ ਨੇ, ਇੱਕ ਪਾਸੇ ਪੰਜਾਬ ਦਾ ਮਾਹੌਲ ਅਸੀਂ ਦੇਖ ਰਹੇ ਹਾਂ ਕਿ ਅਮਨ ਕਾਨੂੰਨ ਦੀ ਸਥਿਤੀ ਕਿੱਦਾਂ ਦੀ ਹੈਗੀ ਹੈ, ਉਹਨਾਂ ਹਾਲਾਤਾਂ ਦੇ ਵਿੱਚ ਇਹ ਇਲੈਕਸ਼ਨ ਆਣਾ ਸਰਕਾਰ ਦੇ ਲਈ, ਪ੍ਰਸ਼ਾਸਨ ਦੀ, ਪੁਲਿਸ ਦੇ ਲਈ ਇੱਕ ਵੱਡਾ ਚੈਲੰਜ ਨਹੀਂ ਹੈ?
ਜੀ ਹਰਪ੍ਰੀਤ ਜੀ, ਮੈਂ ਇਹ ਗੱਲ ਕਲੀਅਰ ਕਰਨੀ ਚਾਹੂੰਗਾ ਕਿ ਜਿਹੜੀਆਂ ਸਰਬਸੰਮਤੀ ਵਾਲੀਆਂ ਪੰਚਾਇਤਾਂ ਦੀ ਗੱਲ ਕੀਤੀ ਜਾ ਰਹੀ ਹੈ, ਚਾਹੇ ਅੱਜ ਤੋਂ ਸਾਨੂੰ ਕੁਝ ਮੀਡੀਆ ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ ਹੈਗਾ ਕਿ ਸਰਬਸੰਮਤੀ ਨਾਲ ਜਿਹੜੇ ਐਮਐਲਏ ਹੈਗੇ ਨੇ ਜਾਂ ਜਿਹੜੇ ਉਹਨਾਂ ਦੇ ਨੁਮਾਇੰਦੇ ਹੈਗੇ ਨੇ, ਸਰਬਸੰਮਤੀ ਨਾਲ ਉਹ ਪੰਚਾਇਤਾਂ ਬਣਾ ਰਹੇ ਨੇ।
ਹੂੰ
ਲੇਕਿਨ ਇਹਦਾ ਮਤਲਬ ਇਹ ਹੈਗਾ ਕਿ ਲੋਕਾਂ ਦਾ ਕਹਿਣਾ ਹੈਗਾ ਕਿ ਜੇਕਰ ਇਹ ਸਰਬਸੰਮਤੀ ਨਾਲ ਪੰਚਾਇਤਾਂ ਬਣਾ ਰਹੇ ਨੇ ਤੇ ਦੂਸਰੇ ਜਿਹੜੇ ਧੜੇ ਹੈਗੇ ਨੇ ਜਾਂ ਦੂਜੇ ਜਿਹੜੇ ਲੋਕ ਹੈਗੇ ਨੇ, ਉਹਨਾਂ ਦੇ ਕਾਗਜ਼ ਰਿਜੈਕਟ ਕਰਾਉਣਗੇ ਇਹ, ਜੇਕਰ ਸਰਬਸੰਮਤੀ ਕਰਾਉਂਦੇ ਹੈਗੇ, ਕਿਉਂਕਿ ਸਰਬਸੰਮਤੀ ਜਿਹੜੀ ਹੈਗੀ ਹੈ ਇਹਨਾਂ ਦੇ ਬੰਦਿਆਂ ਦੀ ਹੋ ਰਹੀ ਹੈ, ਆਮ ਆਦਮੀ ਪਾਰਟੀ ਦੇ ਬੰਦਿਆਂ ਦੀ ਹੋ ਰਹੀ ਹੈ, ਦੂਸਰੇ ਲੋਕਾਂ ਦੀ ਜਿਹੜੀ ਹੈਗੀ ਹੈ ਕਿ ਉਹ ਸਾਨੂੰ ਕਿਤੇ ਵੀ ਅਜੇ ਸਰਬਸੰਮਤੀ ਹੈਗੀ ਹੈ ਜਿਹੜੀ ਦਿਖਾਈ ਨਹੀਂ ਦੇ ਰਹੀ ਹੈਗੀ।
ਹੂੰ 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 ਹੂੰ
ਤਾਂ ਜ਼ਾਹਿਰ ਹੈਗਾ ਕਿ ਕਿਤੇ ਨਾ ਕਿਤੇ ਇੱਥੇ ਇੱਕ ਕਾਨੂੰਨ ਵਿਵਸਥਾ ਦੀ ਜਿਹੜੀ ਗੱਲ ਹੈਗੀ ਹੈ, ਤਾਂ ਉਹ ਕਿਤੇ ਨਾ ਕਿਤੇ ਕਾਨੂੰਨ ਵਿਵਸਥਾ ਦੇ ਆ ਕੇ ਪ੍ਰਸ਼ਨ ਚਿੰਨ੍ਹ ਜ਼ਰੂਰ ਖੜਾ ਹੋਊਗਾ, ਕਿਉਂਕਿ ਪੰਜਾਬ ਦੇ ਵਿੱਚ ਤਾਂ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਸਾਨੂੰ ਮਾਹੌਲ ਦੇਖਣ ਨੂੰ ਮਿਲ ਰਿਹਾ, ਸਨੈਚਿੰਗਾਂ, ਲੁੱਟਾਂ ਖੋਹਾਂ, ਗੋਲੀ ਚੱਲ ਜਾਣੀ, ਤਾਂ ਆਉਂਦੇ ਦਿਨਾਂ ਦੇ ਵਿੱਚ, ਕਿਉਂਕਿ ਦਿਨ ਵੀ ਥੋੜੇ ਰਹਿ ਗਏ ਹੈਗੇ ਆ ਪੰਚਾਇਤੀ ਚੋਣਾਂ ਦੇ ਵਿੱਚ, ਚਾਹੇ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਹੈਗਾ ਕਿ ਤੁਸੀਂ ਆਪਦਾ ਅਸਲਾ ਜਮ੍ਹਾਂ ਕਰਾਓ, ਤੁਸੀਂ ਅਸਲਾ ਨਾਲ ਲੈ ਕੇ ਘੁੰਮਣਾ ਨਹੀਂ ਹੈ ਕਿਤੇ, ਲੇਕਿਨ ਕਿਤੇ ਨਾ ਕਿਤੇ ਜਾ ਕੇ ਜਿਹੜੀਆਂ ਧੜੇਬੰਦੀਆਂ ਪਿੰਡਾਂ ਦੇ ਵਿੱਚ ਹੁੰਦੀਆਂ, ਗੁੱਟਬੰਦੀਆਂ ਹੁੰਦੀਆਂ ਹੈਗੀਆਂ, ਤਾਂ ਉਹਨਾਂ ਚੀਜ਼ਾਂ ਨੇ ਆਉਂਦੇ ਦਿਨਾਂ ਦੇ ਵਿੱਚ ਸਾਹਮਣੇ ਆਉਣਾ ਹੀ ਆਉਣਾ ਹੈਗਾ।
ਜੀ ਹੂੰ
ਕਿਉਂਕਿ ਜਿਹੜੀ ਇਸ ਵਾਰ ਜਿਹੜੀ ਧੱਕਾਸ਼ਾਹੀ ਲੋਕ ਕਹਿ ਰਹੇ ਹੈਗੇ ਆ ਕਿ ਦੇਖਣ ਨੂੰ ਮਿਲ ਰਹੀ ਹੈ ਕਿ ਜਿਸ ਤਰੀਕੇ ਨਾਲ ਸਵੇਰੇ ਲਿਸਟ ਕੱਢ ਦੇਣੀ ਹੋਰ, ਦੁਪਹਿਰੇ ਹੋਰ, ਰਾਤ ਨੂੰ ਹੋਰ, ਤਾਂ ਉਹ ਲਿਸਟਾਂ ਦੇ ਵਿੱਚ ਹੇਰ ਫੇਰ ਔਰ ਸਭ ਤੋਂ ਵੱਡੀ ਜਿਹੜੀ ਹੈਗੀ ਆ ਰਿਜ਼ਰਵ ਕਰ ਦੇਣੀ ਆ, ਜਰਨਲ ਕਰ ਦੇਣੀ ਆ, ਇਹਨੂੰ ਜਰਨਲ ਕਰਨਾ, ਇਹਨੂੰ ਰਿਜ਼ਰਵ ਕਰਨਾ, ਇਹਨਾਂ ਦੀਆਂ ਜਿਹੜੀਆਂ ਕੋਠੀਆਂ ਦੇ ਵਿੱਚ ਬੈਠ ਕੇ ਜਿਹੜੇ ਡਿਸੀਜਨ ਹੋਣੇ, ਤਾਂ ਇਹ ਬਹੁਤ ਵੱਡਾ ਇੱਕ ਆਪਦੇ ਆਪ ਦੇ ਵਿੱਚ ਸਵਾਲੀਆ ਨਿਸ਼ਾਨ ਹੈਗਾ।
ਹੂੰ ਹੂੰ
ਤਾਂ ਜ਼ਾਹਿਰ ਹੈਗਾ ਕਿ ਆਉਂਦੇ ਦਿਨਾਂ ਦੇ ਵਿੱਚ ਜਿਹੜੀ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਜਿਹੜੀ ਸਥਿਤੀ ਹੈਗੀ ਆ, ਉਹ ਜ਼ਰੂਰ ਵਿਗੜੂਗੀ ਇਹਦੇ ਨਾਲ, ਜੇਕਰ ਸਰਕਾਰ ਨੇ ਕੋਈ ਢੁਕਵਾਂ ਕਦਮ ਨਾ ਚੁੱਕਿਆ।
ਹੂੰ ਨਾ ਚੁੱਕਿਆ, ਬਿਲਕੁਲ ਠੀਕ ਹੈ, ਕਿਉਂਕਿ ਇਹ ਇਲੈਕਸ਼ਨਸ ਜਿਹੜੀਆਂ ਨੇ ਇਹ ਆਪਾਂ ਕਹਿੰਦੇ ਕਿ ਲੋਕਤੰਤਰ ਦੀ ਸਭ ਤੋਂ ਮਜ਼ਬੂਤ, ਛੋਟੀ ਔਰ ਜਿਹਨੂੰ ਨੀਂਹ ਕਹਿੰਦੇ ਆ, ਉਹਨਾਂ ਦੀਆਂ ਚੋਣਾਂ ਨੇ। ਜੇਕਰ ਲੋਕਾਂ ਦਾ ਵਿਸ਼ਵਾਸ ਇਹਨਾਂ ਚੋਣਾਂ ਦੇ ਵਿੱਚ ਹੀ ਡਗਮਗਾ ਗਿਆ ਤਾਂ ਬਾਕੀ ਚੋਣਾਂ ਦੇ ਵਿੱਚ ਜ਼ਰੂਰ ਡਗਮਗਾ ਜਾਂਦਾ।